ਕੀ ਗੱਲ ਹੋਈ ਸੀਗੀ ਇਹ?
ਵੀਰੇ ਨਾ ਘਰੋਂ ਸਮਾਨ ਲੈਣ ਗਏ ਸੀ, ਕੰਮ ਤੋਂ ਆਉਂਦੇ ਇਹਨਾਂ ਨੇ ਮੈਨੂੰ ਫੋਨ ਕਰਿਆ ਵੀ ਕੁਝ ਲੈ ਕੇ ਆਣਾ, ਮੰਡੀ 'ਚ ਗਏ। ਬਾਅਦ 'ਚੋਂ ਪਤਾ ਨਹੀਂ ਕੀ ਹੋਇਆ, ਕੁੱਟਿਆ ਮਾਰਿਆ ਕਿਸੇ ਨੇ ਬਹੁਤ ਜ਼ਿਆਦਾ। ਤੇ ਹਾਲਤ ਹੈ ਤੁਸੀਂ ਦੇਖ ਲਓ, ਸਾਡੇ ਕੋਲ ਗਰੀਬਾਂ ਕੋਲ ਕੁਝ ਨਹੀਂ ਹੈਗਾ। ਮੈਂ ਬਹੁਤ ਮਜਬੂਰ ਹਾਂ, ਮੇਰੀ ਮਦਦ ਜਿੰਨੀ ਹੋ ਸਕੇ ਕਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਘਰ ਵਾਲੇ ਦੀ ਜਾਨ ਬਚਣੀ ਚਾਹੀਦੀ ਹੈ।
ਹੁਣ ਫਿਰ ਡਾਕਟਰਾਂ ਨੇ ਰੈਫਰ ਕਰਤਾ ਇਹਨਾਂ ਨੂੰ?
ਸਾਨੂੰ ਜੀ ਪਟਿਆਲੇ ਰੈਫਰ ਕਰਤਾ, ਹੁਣ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ। ਦੇਖੋ ਕੀ ਹੁੰਦਾ ਹੈ, ਕੀ ਸਾਡੀ ਕਿਸਮਤ 'ਚ ਕੀ ਬਣੂਗਾ, ਸਾਨੂੰ ਕੋਈ ਪਤਾ ਨਹੀਂ। ਮੇਰੇ ਬੱਚੇ ਵੀ ਛੋਟੇ ਨੇ, ਮੈਂ ਕਮਾਉਣ ਵਾਲੀ ਇਕੱਲੀ ਹਾਂ ਘਰ ਦੇ ਵਿੱਚ। ਮੇਰੇ ਘਰ ਕਮਾਉਣ ਨਾਲ ਹੀ ਘਰ ਦਾ ਗੁਜ਼ਾਰਾ ਚੱਲਦਾ, ਮੈਂ ਕਿਰਾਏ ਤੇ ਬੈਠੀ ਹਾਂ ਜੀ, ਮੈਂ ਬਹੁਤ ਮਜਬੂਰ ਹਾਂ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਗੱਲ ਦਾ?
ਵੀਰ ਜੀ, ਕਿਸੇ ਦਾ ਫੋਨ ਆਇਆ ਕਿ ਵੀ ਆਹ ਤੁਹਾਡੇ ਘਰ ਵਾਲਾ ਉਰੇ ਡਿੱਗਿਆ ਪਿਆ, ਕਿਸੇ ਨੇ ਕੁੱਟਿਆ ਮਾਰਿਆ। ਮੈਂ ਲੈਣ ਗਈ, ਚੱਕ ਕੇ ਲਿਆਏ ਅਸੀਂ, ਆਹ ਸਰਕਾਰੀ ਹਸਪਤਾਲ 'ਚ ਚੱਕ ਕੇ ਲੈ ਕੇ ਆਏ ਜੀ। ਹੁਣ ਇਹਨਾਂ ਨੇ ਟਾਂਕੇ ਲਾ ਕੇ ਸਾਨੂੰ ਰੈਫਰ ਕਰਤਾ ਪਟਿਆਲੇ ਜੀ, ਪਟਿਆਲੇ ਲੈ ਕੇ ਜਾਓ ਜੀ।
ਕੀ ਮੰਗ ਕਰਦੇ?
ਵੀ ਅਸੀਂ ਕਹਿੰਦੇ ਜੀ ਸਾਡੀ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਮਦਦ ਕਰੋ, ਕਿਉਂਕਿ ਮੇਰੇ ਕੋਲ ਇਸ ਵੇਲੇ ਕੁਛ ਨਹੀਂ ਹੈਗਾ, ਮੈਂ ਖਾਲੀ ਹਾਂ। ਮੇਰੇ ਘਰ ਦੇ ਵਿੱਚ ਵੀ ਕੁਛ ਨਹੀਂ, ਮੇਰੇ ਕੋਲ ਵੀ ਕੁਛ ਨਹੀਂ ਹੈਗਾ ਜੀ। ਹੱਥ ਬੰਨ੍ਹ ਕੇ ਹੀ ਬੇਨਤੀ ਹੈ ਸਾਰਿਆਂ ਨੂੰ ਜੀ।
ਦੇਖ ਸਕਦੇ ਹੋ ਇਹ ਸੁਨੀਲ ਕੁਮਾਰ ਨਾਮਕ ਵਿਅਕਤੀ ਹੈ, ਜਿਹੜਾ ਰਾਤੀ ਉਹਦੇ ਘਰਦਿਆਂ ਦਾ ਕਹਿਣਾ ਕੋਈ ਸੌਦਾ ਲੈਣ ਗਿਆ ਸੀਗਾ ਤੇ ਜਦੋਂ ਇਹਨਾਂ ਕੋਲੇ ਰਾਤ ਨੂੰ ਕੋਈ 12, 12:30, 1 ਵਜੇ ਫੋਨ ਆਇਆ ਕਿ ਵੀ ਉਹਦੇ ਘਰ ਵਾਲੇ ਦੀ ਹਾਲਤ ਗੰਭੀਰ ਹੈ ਤੇ ਕਿਸੇ ਨੇ ਕੁੱਟਮਾਰ ਕੀਤੀ ਹੈ। ਕੁੱਟਮਾਰ ਕੀਤੀ ਹੈ ਤੇ ਜਦੋਂ ਇੱਥੇ ਆਪਣਾ ਫਿਰ ਉਹ ਬੀਬੀ ਆਪਣੇ ਘਰ ਵਾਲੇ ਨੂੰ ਇੱਥੇ ਸਿਵਲ ਹਸਪਤਾਲ ਲੈ ਕੇ ਆਈ ਤਾਂ ਡਾਕਟਰਾਂ ਨੇ ਦੇਖਿਆ ਕਿ ਵੀ ਉਹਦੀ ਹਾਲਤ ਗੰਭੀਰ ਹੋਣ ਕਰਕੇ ਪਟਿਆਲਾ ਰੈਫਰ ਕਰਤਾ ਹੈ। ਤੇ ਇਹ ਆਪਣੇ ਇੱਥੇ ਲੋਹਾਰਾ ਮਹੱਲੇ ਕਿਰਾਏ ਤੇ ਰਹਿੰਦੇ ਨੇ ਤੇ ਇਹਨਾਂ ਨੇ ਮਾਲੀ ਮਦਦ ਦੀ ਉਮੀਦ ਜਤਾਈ ਹੈ ਕਿ ਵੀ ਮੇਰੇ ਘਰ ਵਾਲੇ ਤੇ ਇਲਾਜ ਲਈ ਪੈਸੇ ਦੀ ਜ਼ਰੂਰਤ ਹੈ ਤੇ ਜਿੰਨੀ ਹੋ ਸਕਦੀ ਹੈ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹਨਾਂ ਦਾ ਅਕਾਊਂਟ ਨੰਬਰ, ਜੋ ਵੀ ਖਾਤਾ ਹੈਗਾ ਇਹਨਾਂ ਦਾ, ਜਲਦੀ ਔਰ ਤੁਹਾਡੇ ਇਹਦੇ ਨਾਲ ਹੀ ਵਿੱਚ ਮੈਂਸ਼ਨ ਕਰ ਦਾਂਗੇ, ਜਿਹਦੇ ਤੋਂ ਜੋ ਸਰਦਾ ਹੈ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਸਦਾ ਜਿਹੜਾ ਸਿਰ ਦਾ ਸਾਈਂ ਹੈ ਬਚ ਸਕੇ ਤੇ ਆਪਣੇ ਬੱਚਿਆਂ ਤੇ ਉਹਦਾ ਹੱਥ ਬਣਿਆ ਰਹੇ ਪਿਓ ਦਾ। ਬਣੇ ਰਹੋ ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹੁਣ ਇਹਨਾਂ ਦੀ ਹਾਲਤ ਕਿਵੇਂ ਹੈ ਇਹਨਾਂ ਦੀ?
ਵੀਰੇ, ਬਹੁਤ ਗੰਭੀਰ ਹੈ ਕਿ ਮੈਂ ਦੱਸ ਨਹੀਂ ਸਕਦੀ, ਹਲੇ ਬੋਲ ਤੱਕ ਵੀ ਨਹੀਂ ਪਾ ਰਹੇ, ਬਹੁਤ ਬੁਰੀ ਹਾਲਤ ਹੈ ਜੀ।
ਰਾਤ ਸਾਰੀ ਰਾਤ ਤਾਂ ਲੰਘ ਗਈ, 3 ਵੱਜ ਗਏ, 3 ਵੱਜ ਗਏ, ਹੁਣ ਉੱਠਿਆ ਗਿਆ, ਅੱਧਾ ਘੰਟਾ ਵੀ ਨਹੀਂ ਹੋਇਆ।
ਤੇ ਇਸ ਪਰਿਵਾਰ ਦਾ ਜਦੋਂ ਇਹ ਖਾਤਾ ਨੰਬਰ ਦੇ ਦੇਣਗੇ ਤਾਂ ਨਾਲ ਹੀ ਵਿੱਚ ਵੀਡੀਓ ਦੇ ਵਿੱਚ ਖਾਤਾ ਨੰਬਰ ਮੈਂਸ਼ਨ ਕਰ ਦਿਆਂਗੇ। ਤੇ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰੋ ਤਾਂ ਜੋ ਬੱਚਿਆਂ ਦੇ ਪਿਓ ਦਾ ਹੱਥ ਬਣਿਆ ਰਹੇ। ਨਾਲ ਹੋ ਜਾ ਪੁੱਤ।
ਤੇ ਪੜ੍ਹ ਲਓ ਮੈਂ ਚੰਗੀ ਤਰ੍ਹਾਂ।
ਆਹ ਦਿਖਾ ਦਿੰਦਾ ਜੀ।